ਇੱਕੀ ਕੁਲਾਂ ਉਹਨਾਂ ਲੋਕਾਂ ਦੀਆਂ ਤਰ ਜਾਂਦੀਆਂ ਨੇ। ਕਿਹੜਿਆਂ ਦੀਆਂ? ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ। The Gyan T V channel subscribe ਕਰ ਲਿਓ। ਸੋ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਪਹਿਲਾਂ ਫਤਿਹ ਬੁਲਾਓ, ਅਰਜ਼ ਕਰਦਾ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਪੰਕਤੀਆਂ ਆਪਾਂ ਪੜ੍ਹਨੇ ਆ। ਪਾਤਸ਼ਾਹ ਕਹਿੰਦੇ, ਜਿਸ ਤੂੰ ਬਖਸ਼ ਹੈ ਨਾਮ ਜਪਾਏ, ਜਿਸ ਜੀਵ ਨੂੰ ਤੂੰ ਆਪਣਾ ਨਾਮ ਜਪਾ ਕੇ ਨਾਮ ਦੀ ਦਾਤ ਬਖਸ਼ਦਾ ਹੈ, ਉਹ ਤੇਰੇ ਗੁਣ ਗਾਉਂਦਾ ਹੈ। ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਨਾਮ ਲੈਂਦਾ ਹੈ, ਨਾਮ ਦੀ ਬਰਕਤ ਦੇ ਨਾਲ ਜੁੜਦਾ ਹੈ, ਸਤਿਗੁਰੂ ਦੀ ਰਹਿਮਤ ਦੇ ਨਾਲ ਜੁੜਦਾ ਹੈ, ਪਾਤਸ਼ਾਹ ਦੀ ਰਹਿਮਤ ਦੇ ਨਾਲ ਜੁੜਦਾ ਹੈ, ਕਹਿੰਦੇ ਗੁਰੂ ਦੀ ਕਿਰਪਾ ਉਹਦੇ ਤੇ ਹੋ ਜਾਂਦੀ ਹੈ, ਗੁਰੂ ਦੀ ਬਖਸ਼ਿਸ਼ ਉਹਦੇ ਤੇ ਹੋ ਜਾਂਦੀ ਹੈ। ਤੇ ਪਿਆਰਿਓ, ਜਿਹਦੇ ਤੇ ਗੁਰੂ ਦੀ ਬਖਸ਼ਿਸ਼ ਹੋ ਜਾਏ ਉਹ ਇੱਕੀ ਕੁਲਾਂ ਤਰ ਜਾਂਦੀਆਂ ਨੇ। ਜਿਹੜਾ ਨਾਮ ਜਪਦਾ ਹੈ, ਗੁਰੂ ਦਾ ਨਾਮ ਲੈਂਦਾ ਹੈ, ਉਹਦੇ ਨਾਲ ਜੁੜਦਾ ਹੈ। ਸੱਤ ਆਪਣੀਆਂ, ਸੱਤ ਮਾਤਾ ਦੀਆਂ ਤੇ ਸੱਤ ਘਰ ਵਾਲੀ ਦੀਆਂ, ਇੱਕੀ ਕੁਲਾਂ ਤਰ ਜਾਂਦੀਆਂ ਨੇ। ਤੇ ਪਿਆਰਿਓ, ਜਿਹੜਾ ਪ੍ਰਾਣੀ ਗੁਰੂ ਦਾ ਨਾਮ ਲੈਂਦਾ ਹੈ, ਸਤਿਗੁਰੂ ਦਾ ਨਾਮ ਲੈਂਦਾ ਹੈ, ਤੇ ਉਹਦੀਆਂ ਇੱਕੀ ਕੁਲਾਂ ਤਰ ਜਾਂਦੀਆਂ ਨੇ। ਤੇ ਪਾਤਸ਼ਾਹ ਕਹਿੰਦੇ ਨੇ ਹੁਣ ਕਿਵੇਂ? ਜਿਸ ਤੂੰ ਬਖਸ਼ ਹੈ ਨਾਮ ਜਪਾਏ, ਇਹ ਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਸਤਿਗੁਰੂ ਜਿਹਦੇ ਤੋਂ ਤੂੰ ਤੂੰ ਮਿਹਰਬਾਨ ਹੋ ਜਾਏ, ਜਿਹਦੇ ਤੇ ਤੂੰ ਕਿਰਪਾ ਕਰਦਾ ਹੈ, ਜਿਹਦੇ ਤੇ ਤੂੰ ਮਿਹਰਬਾਨ ਹੋ ਜਾਏ, ਜਿਹਦੇ ਤੋਂ ਤੂੰ ਨਾਮ ਜਪਾ ਲੈ, ਸਤਿਗੁਰੂ ਕਿਰਪਾ ਕਰਿਓ, ਉਹੀ ਨਾਮ ਜਪਦਾ, ਹੋਰ ਦੂਜੇ ਤੀਜੇ ਦੇ ਵਿੱਚ ਜਿਹੜੀ ਹੈ ਇੰਨੀ ਤਾਕਤ ਨਹੀਂ ਹੈ, ਇੰਨੀ ਸਮਰੱਥਾ ਨਹੀਂ ਹੈ। ਇਹ ਗੱਲ ਨੂੰ ਯਾਦ ਰੱਖਿਓ। ਜਿਉ ਭਾਵੈ ਤੋ ਰਾਖ ਦਇਆਲਾ, ਜਿਵੇਂ ਤੈਨੂੰ ਚੰਗਾ ਲੱਗੇ ਤਿਵੇਂ ਹੇ ਦਇਆਲ ਤੂੰ ਉਹਨੂੰ ਬਚਾ ਲੈਨਾ, ਉਹਦੇ ਤੇ ਕਿਰਪਾ ਕਰ ਦਿੰਦਾ ਹੈ। ਸਤਿਗੁਰੂ ਬੜੀ ਵੱਡੀ ਕਿਰਪਾ ਕਰਦੇ ਨੇ, ਬੜੀ ਵੱਡੀ ਰਹਿਮਤ ਕਰਦੇ ਨੇ। ਸਤਿਗੁਰੂ ਦੀ ਬੜੀ ਵੱਡੀ ਕਿਰਪਾ ਹੁੰਦੀ ਹੈ, ਬੜੀ ਵੱਡੀ ਰਹਿਮਤ ਹੁੰਦੀ ਹੈ ਮੇਰੇ ਪਾਤਸ਼ਾਹ ਦੀ। ਹਰ ਗੁਰ ਦਾਤਾ ਰਾਮ ਗੋਪਾਲਾ, ਹੇ ਗੋਪਾਲ ਤੂੰ ਹੀ ਸਭ ਤੋਂ ਵੱਡਾ ਦਾਤਾ ਹੈ, ਤੇਰੀ ਬੜੀ ਵੱਡੀ ਕਿਰਪਾ ਹੈ, ਬੜੀ ਵੱਡੀ ਰਹਿਮਤ ਹੈ, ਤੂੰ ਸਤਿਗੁਰੂ ਹੈ, ਤੂੰ ਮਹਾਨ ਹੈ, ਤੂੰ ਦਾਤਾ ਹੈ। ਤੇ ਜਿਹੜਾ ਸਤਿਗੁਰੂ ਇੰਨਾ ਮਹਾਨ ਹੈ ਪਿਆਰਿਓ, ਉਹ ਤਾਂ ਫਿਰ ਉਹਦੇ ਨਾਲ ਜੁੜਿਆ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੱਲ ਹੋ ਹੀ ਜਾਂਦੀਆਂ ਨੇ। ਰੋਗ ਮਿਟੇ ਦੁੱਖ ਠਾਕ ਰਹਾਇਆ, ਰੋਗ ਮਿਟ ਜਾਂਦੇ ਨੇ, ਆਤਮਿਕ ਮੌਤ ਵਾਲਾ ਦੁੱਖ ਵੀ ਉਹ ਰੋਕ ਲੈਂਦਾ ਤੇ ਸਾਧ ਸੰਗਤ ਹੋਰ ਕੀ ਚਾਹੀਦਾ ਹੈ। ਅਵਰ ਨਾ ਔਖਦ ਤੰਤ ਨਾ ਮੰਤਾ, ਕਣਕ ਕਾਮਣੀ ਹੇਤ ਦੇ ਰੋਗ ਤੋਂ ਬਚਾਉਣ ਵਾਲਾ ਉਹ ਨਾਮ, ਉਹ ਪ੍ਰਭੂ, ਉਹ ਤੋਂ ਬਿਨਾਂ ਹੋਰ ਕੋਈ ਦਾਰੂ ਨਹੀਂ, ਕੋਈ ਮੰਤਰ ਨਹੀਂ ਹੈ। ਤੇ ਸਾਧ ਸੰਗਤ, ਜਿਹੜਾ ਗੁਰੂ ਐਡੇ ਵੱਡੇ ਰੋਗਾਂ ਨੂੰ ਕੱਟਣ ਦੀ ਤਾਕਤ ਰੱਖਦਾ, ਉਹਦੇ ਤੋਂ ਦੂਰ ਕਿਉਂ ਜਾਣਾ, ਉਹਦੇ ਤੋਂ ਦੂਰ ਕਿਉਂ ਹੋਣਾ? ਉਹ ਸਤਿਗੁਰੂ ਇੰਨਾ ਮਹਾਨ ਹੈ, ਉਹ ਪਾਤਸ਼ਾਹ ਇੰਨਾ ਮਹਾਨ ਹੈ, ਤੇ ਪਿਆਰਿਓ ਅਸੀਂ ਉਹਦੇ ਕੋਲੋਂ ਦੂਰ ਕਿਉਂ ਜਾਂਦੇ ਹਾਂ? ਤੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਤੇ ਹੋਰ ਜਾ ਕੇ ਕਿਉਂ ਝੁਕਣਾ ਅਸੀਂ ਪਸੰਦ ਕਰਨੇ ਹਾਂ? ਸਭ ਤੋਂ ਵੱਡੀ ਗੱਲ ਹੈ, ਗੁਰੂ ਕੀ ਗੁਰੂ ਗ੍ਰੰਥ ਸਾਹਿਬ ਆਪਣੇ ਨਹੀਂ?
ਜੇ ਗੁਰੂ ਗ੍ਰੰਥ ਸਾਹਿਬ ਆਪਣੇ ਨੇ ਤੇ ਫਿਰ ਹੋਰ ਕਿੱਥੇ ਜਾਂਦੇ ਆ ਬਈ? ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਨਹੀਂ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਲੋੜ ਹੈ ਕਿ ਅਸੀਂ ਇਸ ਚੀਜ਼ ਨੂੰ ਅਪਣਾਈਏ, ਇਸ ਚੀਜ਼ ਤੇ ਅਸੀਂ ਗੌਰ ਕਰੀਏ। ਤੇ ਸਤਿਗੁਰੂ ਕਹਿੰਦੇ ਜਿਹੜਾ ਇਸ ਚੀਜ਼ ਤੇ ਗੌਰ ਕਰਦਾ ਹੈ ਨਾ, ਤੇ ਗੁਰੂ ਫਿਰ ਉਹਦੇ ਤੇ ਕਿਰਪਾ ਕਰ ਦਿੰਦਾ ਹੈ, ਉਹਦੇ ਤੇ ਮਿਹਰ ਕਰ ਦਿੰਦਾ ਹੈ। ਪਾਤਸ਼ਾਹ ਕਹਿੰਦੇ ਰੋਗ ਭਰਮ ਭੇਦ ਮਨ ਦੂਜਾ, ਗੁਰ ਬਿਨ ਭਰਮ ਜਪ ਹੈ ਜਪ ਦੂਜਾ। ਉਹਨਾਂ ਨੂੰ ਇਹ ਰੋਗ ਭਟਕਣਾ ਪ੍ਰਭੂ ਨਾਲੋਂ ਵਿੱਥ ਤੇ ਮੇਰ ਤੇਰ, ਤੇ ਉਹ ਗੁਰੂ ਦੀ ਸ਼ਰਨ ਤੋਂ ਬਿਨਾਂ ਜਿਹੜੇ ਮਨੁੱਖ ਕੁਰਾਹੇ ਪੈ ਕੇ ਦੂਜਾ ਜਪਦੇ ਨੇ, ਤੇ ਪਾਤਸ਼ਾਹ ਕਹਿੰਦੇ ਨੇ ਫਿਰ ਉਹਨਾਂ ਦੀ ਗਤੀ ਨਹੀਂ ਹੁੰਦੀ। ਤੇ ਜਿਹੜਾ ਗੁਰੂ ਨਾਲ ਜੁੜ ਕੇ ਗੁਰੂ ਦੇ ਹੋ ਗਿਆ ਤੇ ਪਿਆਰਿਓ ਉਹਨੇ ਆਸੇ ਪਾਸੇ ਦੀ ਝਾਕ ਛੱਡਤੀ, ਕਹਿੰਦੇ ਸਤਿਗੁਰੂ ਉਹਦੇ ਹੋ ਗਏ। ਤੇ ਜਿਹੜਾ ਗੁਰੂ ਜੀ ਦਾ ਬਣ ਜਾਏ ਤੇ ਪਿਆਰਿਓ ਉਹਨੂੰ ਕਿਸੇ ਚੀਜ਼ ਦੀ ਕੋਈ ਘਾਟ ਹੈ? ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।